ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਖਾਉਣੇ ਤੁਹਾਨੂੰ ਗੱਡੀ ਕਿਵੇਂ ਸਾਫ਼ ਕਰਦੇ ਆ। ਗੱਡੀ ਦਾ ਆਪਣੀ ਦਾ ਬਹੁਤ ਬੁਰਾ ਹਾਲ ਆ। ਅੱਜ ਪੂਰਾ ਸੀਟਾਂ ਸੂਟਾਂ ਕੱਢ ਕੇ ਸਫਾਈ ਕਰਾਂਗੇ। ਚਲੋ ਤੁਹਾਨੂੰ ਦਿਖਾਉਣੇ ਆ। ਦੇਖੋ ਆਪਣੀ ਗੱਡੀ, ਪੂਰੀਆਂ ਸੀਟਾਂ ਸੂਟਾਂ ਖੋਲ੍ਹਤੀਆਂ ਵਿੱਚੋਂ, ਬਹੁਤ ਬੁਰਾ ਹਾਲ ਆ ਅੰਦਰੋਂ। ਹੁਣ ਸਫਾਈ ਕਰਾਂਗੇ। ਆਹ ਦੇਖੋ ਜੀ, ਬਾਹਲਾ ਗੰਦ ਵੱਜ ਗਿਆ ਸੀਗਾ ਥੱਲੇ, ਮੈਟ ਮੂਟ ਟੁੱਟੀ ਆ ਥੱਲੇ, ਪਾਣੀ ਬਰਸਾਤ ਦਾ ਵਿੱਚ ਆ ਜਾਂਦਾ। ਡਿੱਗੀ ਦਾ ਵੀ ਬੁਰਾ ਹਾਲ ਆ। ਹੁਣ ਤੁਹਾਨੂੰ ਦਿਖਾਉਣੇ ਕਿਵੇਂ ਕਿਵੇਂ ਇਹਦੀ ਰਿਪੇਅਰ ਕਰਦੇ ਆ, ਪੂਰੀ ਰਿਪੇਅਰ ਕਰਾਂਗੇ, ਨਾਲ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਹਾਂਜੀ, ਲੱਗੇ ਆਪਾਂ ਧੋਣ ਮੈਟ ਹੁਣ। ਪ੍ਰੈਸ਼ਰ ਵਾਲੀ ਮਸ਼ੀਨ ਰੱਖੀ ਆ ਆਪਦੀ। ਬਹੁਤ ਗੰਦ ਵੱਜਿਆ ਸੀ।
ਬੈਲਟ ਦੇ ਕੇ ਮਰਾ ਕੇ ਬੈਲਟ ਘੰਟਾ ਉੱਤੇ ਹਫ਼ਤਾ ਜਾਏਗਾ।
ਮੇਰੀ ਆਉਣ ਦੇ, ਆਉਣ ਦੇ।
ਹੈਂ?
ਚੱਲ ਗਿਆ ਨੀ, ਇਹਨੂੰ ਕਰੀਂ ਪੁੱਠਾ ਮੂਧਾ ਕਰੀਂ ਕੇਰਾਂ। ਮੁੜ ਕੇ ਤੇ ਸਰਫ ਘੋਲ ਕੇ ਨਾ, ਸਰਫ ਮਾਰਦੇ ਆ, ਫਿਰ ਬੁਰਸ਼ ਮਾਰ ਕੇ ਫਿਰ ਪਾਣੀ ਮਾਰਾਂਗੇ ਇਹਨੂੰ ਟੇਢਾ ਰੱਖ ਕੇ। ਹੁਣ ਕੇਰਾਂ ਥੱਲਿਓਂ ਧੋ ਦਈਏ। ਆਹ ਲੂੰ ਲਾਂ ਜੇ ਔਖੇ ਹੀ ਲਹਿਣਗੇ। ਆਹੋ। ਇਹਨਾਂ ਨੂੰ ਬੁਰਸ਼ ਮਾਰਨਾ ਪੈਣਾ।
ਕੰਪਨੀ ਮੈਟਾਂ ਦੇ ਥੱਲੇ ਕੋਈ ਚੱਜ ਦੀ ਚੀਜ਼ ਨਹੀਂ ਲਾਉਂਦੀ, ਜਮਾਂ ਬੇਕਾਰ ਕੰਬਲ ਜਿਹੇ ਲਾ ਦਿੰਦੇ ਆ, ਇਹ ਗਲ ਜਾਂਦੇ ਆ। ਪੂਰਾ ਟਿਕਾ ਕੇ ਮਾਰ ਦੇ ਕੇਰਾਂ, ਐ ਬਣ ਜੇ ਵਧੀਆ 2 ਮਿੰਟ। ਇਹ ਮਾੜਾ ਜਿਹਾ ਚੱਕ, ਹੱਥ ਨਾਲ ਚੱਕ ਲਾ ਤੇ ਟੇਢਾ ਜਿਹਾ ਕਰਕੇ ਮਾਰ, ਜਿਹੜੇ ਲੂੰ ਜੇ ਲਹਿ ਜਾਣ ਇਹ। ਐਂ ਵੇਖ ਲੈਂਦੇ ਠੀਕ ਆ, ਨਹੀਂ ਇਹਨਾਂ ਨੂੰ ਬੁਰਸ਼ ਮਾਰ ਕੇ ਲਾਹੁਣੇ ਆ ਕੇਰਾਂ। ਦੇਖੋ, ਤਾਰਾਂ ਵਾਲੇ ਬੁਰਸ਼ ਨਾਲ ਰਗੜ ਰਗੜ ਕੇ ਕੱਢਣਾ ਪੈ ਰਿਹਾ ਆ, ਲੂੰ ਦੇ ਨਾਲ ਹੀ ਚਿਪਕ ਗਏ। ਉਹ ਮੁੰਡਾ ਸਰਫ ਘੋਲੀ ਜਾਂਦਾ। ਤੇ ਸਰਫ ਘੋਲ ਕੇ ਫੇਰ ਮਾਰ ਕੇ ਟਿਕਾ ਕੇ। ਹਾਂਜੀ, ਲੱਗੇ ਹੋਏ ਆ, ਸਰਫ ਮਾਰਤੀ, ਸਰਫ ਮਾਰ ਕੇ ਤੇ ਹੁਣ ਇਹਨੂੰ ਬੁਰਸ਼ਾਂ ਨਾਲ ਰਗੜਦੇ ਆ। ਨਾਲ ਬਾਈ ਗਿਆਨੀ ਲੱਗਾ ਹੋਇਆ। ਉਹ ਖੜ੍ਹੀ ਗੱਡੀ ਆਪਣੀ, ਗੱਡੀ ਵਿੱਚੋਂ ਵੀ ਸਾਫ਼ ਕਰਨਾ ਅਜੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਘੰਟੇ ਬਾਅਦ ਲਾਈਟ ਗਈ ਆ। ਹੁਣ ਸਰਫ ਮਾਰ ਕੇ ਤੇ ਹੁਣ ਫੇਰ ਪਾਣੀ ਮਾਰਨਾ ਚਾਲੂ ਹੋ ਗਿਆ। ਹੁਣ ਲਹਿ ਰਹੇ ਆ ਲੂੰ ਉੱਤੋਂ। ਨਹੀਂ, ਲਹਿ ਗਏ ਲੂੰ ਨਾ ਬਹੁਤ। ਬਸ ਟਿਕਾ ਕੇ ਮਾਰ ਦੇ, ਮੁੜ ਕੇ ਇਹਨੂੰ ਦੂਜੇ ਪਾਸੇ ਸਰਫ ਮਾਰਾਂਗੇ। ਬਸ ਕੋਈ ਕੋਈ ਰਹਿ ਗਿਆ ਹੁਣ ਤਾਂ ਹਨਾ। ਇੱਕ ਵਾਰੀ ਉਹ ਤਾਰਾਂ ਵਾਲਾ ਬੁਰਸ਼ ਫੇਰ ਮਾਰ ਦਾਂਗੇ, ਉਹਦੇ ਨਾਲ ਹੋਰ ਲਹਿ ਜਾਣਗੇ। ਦੇ ਪਾਸੇ ਲੱਗੇ ਆ ਸਰਫ ਮਾਰਨ। ਆਹ ਇਹਨੂੰ ਐ ਤੇਜ਼ ਹੁੰਦਾ, ਇਹਨੂੰ ਐ ਘੁਮਾ ਕੇ ਨਾ, ਅੱਛਾ। ਐ ਫੁਹਾਰਾ ਬਣ ਜਾਂਦਾ, ਫੇਰ ਵੀ ਸਰਫ ਐ ਪਾਣੀ ਲੈਂਦਾ, ਸਰਫ ਸਾਰੇ ਬਣ ਜਾਂਦੇ। ਇਹ ਚ ਪਾਈਏ ਸਰਫ, ਘੁਲ ਜੂਗੀ। ਸਰਫ ਸਾਰੀ ਪਾਤੀ ਸੀਗੀ।
ਇਹ ਬਗਾਰੇ ਬਣਾਉਣ ਡਿਆ ਸੀ।
ਦੇਖੋ ਫੁੱਟਬਾਲ ਬਣ ਗਏ, ਫੁੱਟਬਾਲ ਬਣ ਗਏ ਦੇਖੋ। ਆ ਗੱਡੀ ਚੋਂ ਚੂਹਿਆਂ ਨੇ ਵਾਇਰਿੰਗ ਕੱਟਤੀ ਸੀਗੀ, ਉਹ ਵੀ ਜੋੜਨੀ ਪੈ ਰਹੀ ਹੈ। ਕੋਈ ਸੈਂਟਰ ਲੌਕ ਕੁਛ ਨਹੀਂ ਕੰਮ ਕਰ ਰਿਹਾ ਇਹ। ਉਹ ਸਾਰੀਆਂ ਤਾਰਾਂ ਚੂਹਿਆਂ ਨੇ ਟੁੱਕਤੀਆਂ। ਆਹ ਗੱਡੀ ਦੀ ਛੱਤ ਲਾਹ ਕੇ ਵੀ ਧੋਤੀ ਆ ਪੂਰੀ, ਹੁਣ ਟੇਢੀ ਕਰਕੇ ਰੱਖੀ ਆ, ਪਾਣੀ ਨਿਚੜੀ ਜਾਂਦਾ, ਬਹੁਤ ਗੰਦੀ ਹੋ ਗਈ, ਇਹ ਵੀ ਸਾਫ਼ ਹੋ ਗਈ ਆ। ਆਹ ਦੇਖੋ ਜੀ, ਵਿੱਚੋਂ ਵੀ ਧੋ ਰਹੇ ਪ੍ਰੈਸ਼ਰ ਮਾਰ ਕੇ ਗੱਡੀ ਪੂਰੀ। ਸ਼ੈਂਪੂ ਸ਼ੈਂਪੂ ਮਾਰਿਆ, ਟਕਾ ਕੇ ਸਾਫ਼ ਕਰਨ ਲੱਗੇ ਆ। ਨਹੀਂ ਬਈ ਮਾਰੀ ਜਾਂਦਾ ਸ਼ੈਂਪੂ ਟਕਾ ਕੇ, ਮੁੜ ਕੇ ਕੱਪੜਾ ਕੁਪੜਾ ਮਾਰਾਂਗੇ ਫੇਰ। ਹਾਂਜੀ, ਪੂਰਾ ਪਾਣੀ ਮਾਰੀ ਜਾਂਦੇ ਵਿੱਚ ਵੀ, ਪੂਰਾ ਪਾਣੀ ਮਾਰ ਕੇ ਧੋ ਰਹੇ ਮੁੰਡੇ ਕੇਰਾਂ ਟਕਾ ਕੇ। ਕੇਰਾਂ ਗੱਡੀ ਵਧੀਆ ਐ ਬਣਾ ਦੇਣੀ ਆ। ਆਹ ਮੁੰਡਾ ਕਹਿੰਦਾ ਲੌਂਗ ਡਰਾਈਵ ਤੇ ਜਾਣਾ ਮੁੜ ਕੇ। ਗੱਡੀ ਦੇ ਕੋਨੇ ਕੋਨੇ 'ਚੋਂ ਮਿੱਟੀ ਕੱਢ ਦੇਣੀ ਆ। ਟਕਾ ਕੇ ਮਾਰ ਦੋ ਕੇਰਾਂ ਪਾਣੀ ਜਿਹੜਾ ਵਧੀਆ ਐ ਗੱਡੀ ਬਣ ਜੇ, ਪਤਾ ਲੱਗੇ ਅੱਜ ਹੀ ਏਜੰਸੀ ਚੋਂ ਕਢਾ ਕੇ ਲਿਆਂਦੀ ਆ। ਕੇਰਾਂ ਮੋਟੀ ਮੋਟੀ ਕੱਢ ਦੋ ਮਿੱਟੀ ਐ, ਮੁੜ ਕੇ ਟਕਾ ਕੇ ਮਾਰਾਂਗੇ ਪਾਣੀ। ਕੇਰਾਂ ਅੱਗੋਂ ਗੱਡੀ ਨਾ ਪੱਥਰਾਂ ਤੇ ਖੜਾਉਣੀ ਪੈਣੀ ਆ, ਪਾਣੀ ਇੱਥੋਂ ਦੀ ਫੇਰ ਬੈਕ ਆਊਗਾ, ਵੈਸੇ ਪਾਣੀ ਆ ਨਹੀਂ ਰਿਹਾ ਅੱਗੋਂ। ਆਹ ਭਗਤ ਸਿੰਘ ਜੀ ਵੀ ਲੱਗੇ ਆ ਨਾਲ। ਗੱਡੀ ਵੀ ਕਹਿੰਦੀ ਉਹ ਅੱਜ ਮੇਰੀ ਜ਼ਿੰਦਗੀ ਸੁਧਾਰਤੀ। ਜਿੱਦਾਂ ਦੀ ਨਵੀਂ ਬਣੀ ਆ, ਪਹਿਲੀ ਵਾਰ ਖੁੱਲੀ ਆ ਛੱਤ ਛੁੱਤ ਦੀ, ਐਂ ਟਕਾ ਕੇ ਛੱਤ ਖੋਲਤੀ ਕੇਰਾਂ। ਅੰਦਰੋਂ ਗੱਡੀ ਧੋਤੀ ਆ, ਹੁਣ ਬਣ ਗਈ ਆ ਵਧੀਆ ਐ ਸਿਰਾ ਜਮਾਂ ਹੀ। ਬਹੁਤ ਬੁਰਾ ਹਾਲ ਸੀਗਾ। ਤੇ ਹੁਣ ਇਹਦੇ ਪਾਰਟ ਅੱਧੇ ਧੋਤੇ ਆ, ਅੱਧੇ ਆ ਧੋਈ ਜਾਂਦਾ ਮੁੰਡਾ, ਅੱਧੇ ਧੋਤੇ, ਮੈਟ ਮੂਟ ਸਾਰਾ ਕੁਝ ਧੋਤਾ ਜੀ। ਆਹ ਹੁਣ ਗੇਟਾਂ ਵਾਲੇ ਰਹਿ ਗਏ ਆ, ਇਹ ਵੀ ਧੋ ਕੇ ਤੇ ਫਿਰ ਹੁਣ ਤੁਹਾਨੂੰ ਦੱਸਾਂਗੇ ਕਿਵੇਂ ਸੈੱਟ ਸੁੱਟ ਕਰਕੇ ਬਾਅਦ ਚ। ਐ ਸਾਰਾ ਕਰਤਾ ਕੇਰਾਂ ਕੰਮ ਓਕੇ। ਹਾਂਜੀ, ਸਾਰਾ ਧੋਤਾ ਗਿਆ ਸਮਾਨ ਕੇਰਾਂ। ਹੁਣ ਇਹਨੂੰ ਕੱਲ੍ਹ ਨੂੰ ਫਿੱਟ ਕਰਾਂਗੇ ਜੀ। ਬਾਕੀ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਵਾਂਗੇ ਫਿੱਟ ਕਰਕੇ। ਸਤਿ ਸ੍ਰੀ ਅਕਾਲ ਜੀ।